ਇਹਨਾਂ ਵੇਰੀਏਸ਼ਨ ਦੇ ਨਾਲ ਅਲਰਜਿਕ ਪ੍ਰੋਬਲਮ ਵੱਧਦੀਆਂ ਕਿ ਜੋ ਟੈਂਪਰੇਚਰ ਵੇਰੀਏਸ਼ਨ ਹੋ ਰਹੀ ਹੈ, ਘੱਟਾ ਹੈ, ਜਿਨ੍ਹਾਂ ਨੂੰ ਐਲਰਜੀ ਦੇ ਰੋਗ ਹੈਗਾ, ਉਹਨਾਂ ਨੂੰ ਸਾਹ ਦੀ ਦਿੱਕਤ ਆ ਸਕਦੀ ਹੈ, ਛਾਤੀ ਵਿੱਚ ਵੀਜ਼ਿੰਗ, ਸੀਟੀ ਜਿਹੀ ਆਵਾਜ਼ ਆ ਸਕਦੀ ਹੈ, ਖਾਂਸੀ ਦੀ ਪ੍ਰੋਬਲਮ ਆ ਸਕਦੀ ਹੈ, ਰੇਸ਼ਾ ਰਹਿ ਸਕਦਾ ਹੈ, ਨਿੱਛਾਂ ਆ ਸਕਦੀਆਂ।
ਜੀ। ਜੀ।
ਮਰੀਜ਼ ਵਾਸਤੇ ਪੋਸੀਬਲ ਨਹੀਂ ਹੈਗਾ। ਸੋ ਜੇਕਰ ਇਸ ਤਰ੍ਹਾਂ ਦੇ ਕੋਈ ਵੀ ਸਿੰਪਟਮਸ ਹੈਗੇ ਨੇ, ਤੁਸੀਂ ਨੀਅਰੈਸਟ ਐਮਰਜੈਂਸੀ ਵਿੱਚ ਪੇਸ਼ੈਂਟ ਨੂੰ ਪਾਉਣਾ ਚਾਹੀਦਾ, ਜੋ ਕਿ ਇੱਕ ਡਾਕਟਰ ਹੀ ਡਿਫਰੈਂਸ਼ੀਏਟ ਕਰ ਸਕਦਾ ਹੈ ਕਿ ਮੇਜਰ ਪ੍ਰੋਬਲਮ ਲੰਗਸ ਦੀ ਹੈ, ਹਾਰਟ ਦੀ ਹੈ, ਫੂਡ ਪਾਈਪ ਦੀ ਹੈ। ਕਈ ਪ੍ਰਕਾਰ ਤੋਂ ਹੁੰਦੇ, ਮੋਟੇ ਤੌਰ ਤੇ ਵਾਇਰਲ, ਬੈਕਟੀਰੀਅਲ ਜਾਂ ਟੀਬੀ ਦੇ ਕੀਟਾਣੂ, ਫੰਗਸ ਦੇ ਕਰਕੇ ਇਹ ਇਨਫੈਕਸ਼ਨਸ ਹੁੰਦੀਆਂ ਛਾਤੀ ਦੇ ਵਿੱਚ।
ਕਿਹੜੇ ਕਿਹੜੇ ਨੇ, ਕਿਹੜੇ ਸਿੰਪਟਮਸ ਤੋਂ ਅਸੀਂ ਪਤਾ ਲਗਾ ਸਕਦੇ ਹਾਂ ਕਿ ਇਹਨੂੰ ਛਾਤੀ ਦੀਆਂ ਬਿਮਾਰੀਆਂ ਨੇ ਜਾਂ ਕੋਈ ਰੋਗ ਛਾਤੀ ਦਾ ਲੱਗ ਗਿਆ ਹੈ?
ਛਾਤੀ ਨੂੰ ਅਸੀਂ ਵੀ ਤਿੰਨ ਤਰ੍ਹਾਂ ਦੇ ਮੇਨ ਆਰਗਨ ਸਾਡੀ ਛਾਤੀ ਵਿੱਚ ਹੁੰਦੇ ਨੇ।
ਜੀ।
ਲੰਗਸ ਯਾਨੀ ਕਿ ਫੇਫੜੇ, ਹਾਰਟ ਦਿਲ ਜਾਂ ਸਾਡੀ ਫੂਡ ਪਾਈਪ। ਤਿੰਨਾਂ ਮੇਨ ਆਰਗਨਸ ਦੇ ਵਿੱਚੋਂ ਦੀ ਕਿਸੇ ਦੇ ਵਿੱਚ ਹੀ ਪ੍ਰੋਬਲਮ ਆਏਗੀ ਤੇ ਪੇਸ਼ੈਂਟ ਨੂੰ ਚੈਸਟ ਰਿਲੇਟਡ ਸਿੰਪਟਮਸ ਆ ਸਕਦੇ ਨੇ। ਵਿੱਚ ਪੋਲੂਸ਼ਨ ਹੈ ਜਿਹੜੀ ਕਿ ਫੇਫੜੇ ਤੇ ਜਾ ਕੇ ਡਾਇਰੈਕਟ ਇਫੈਕਟ ਕਰਦੀ ਹੈ।
ਜੀ।
ਕਈ ਉਹਦੇ ਵਿੱਚ ਕੈਂਸਰ ਰਿਲੇਟਡ ਸਬਸਟੈਂਸਸ ਹੁੰਦੇ ਨੇ, ਉਹਦੇ ਐਕਸਪੋਜ਼ਰ ਕਰਕੇ। ਸਾਡਾ ਪਾਣੀ, ਇੱਕ ਪਾਣੀ ਵੀ ਪੋਲਿਊਟਡ ਹੋ ਰਿਹਾ, ਉਹਦਾ ਵੀ ਇਫੈਕਟ ਕਰਕੇ ਕੈਂਸਰ ਦੇ ਚਾਂਸਸ ਵੱਧਦੇ ਪਏ ਨੇ।
ਖਾਣ ਪਾਨ ਤੇ ਤਣਾਅ ਦੇ ਵੀ ਪ੍ਰਭਾਵ ਪੈਂਦੇ ਨੇ।
ਖਾਣ ਪਾਨ ਦੇ ਵਿੱਚ ਡੈਫੀਨਿਟਲੀ ਜਿੰਨੀ ਸਾਡੀ ਪੌਸ਼ਟਿਕ ਤੇ ਨੈਚੁਰਲ ਡਾਈਟ ਹੋਏਗੀ, ਉਨੀ ਸਾਡੇ ਸਰੀਰ ਵਾਸਤੇ ਵਧੀਆ।
ਇੱਕ ਆਮ ਦਿਨਚਰਿਆ ਚੱਲ ਰਹੀ ਹੈ, ਇੱਕ ਵਿਅਕਤੀ ਆਪਣੇ ਕੰਮਕਾਰ ਕਰ ਰਿਹਾ ਹੈ ਤੇ ਅਚਾਨਕ ਉਸ ਦੀ ਛਾਤੀ ਵਿੱਚ ਦਰਦ ਹੁੰਦੀ ਹੈ। ਆਸ-ਪਾਸ ਦੇ ਲੋਕ ਉਸ ਨੂੰ ਲੈ ਕੇ ਜਾਂਦੇ ਨੇ ਤੇ ਕਹਿੰਦੇ ਨੇ ਸ਼ਾਇਦ ਦਿਲ ਦਾ ਦੌਰਾ ਪੈ ਗਿਆ ਹੈ। ਲੇਕਿਨ ਜਦੋਂ ਡਾਕਟਰ ਜਾਂਚ ਕਰਦੇ ਨੇ ਤਾਂ ਉਹ ਕਹਿੰਦੇ ਨੇ ਇਹਨਾਂ ਨੂੰ ਚੈਸਟ ਪ੍ਰੋਬਲਮ ਹੈ। ਅਜਿਹੀ ਹੀ ਅਧੂਰੀ ਜਾਣਕਾਰੀ ਹੈ ਲੋਕਾਂ ਨੂੰ, ਲੇਕਿਨ ਅੱਜ ਇਹ ਅਧੂਰੀ ਜਾਣਕਾਰੀ ਦੂਰ ਹੋਵੇਗੀ ਕਿਉਂਕਿ ਸਾਡੇ ਨਾਲ ਨੇ MedicAid hospital ਦੇ Dr Ravneet Grover ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਡਾਕਟਰ ਸਾਹਿਬ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਜਿਹੜੇ ਚੈਸਟ ਪ੍ਰੋਬਲਮ ਨੇ ਜਾਂ ਛਾਤੀ ਰੋਗ ਨੇ, ਉਹ ਕਿਹੜੇ-ਕਿਹੜੇ ਹੁੰਦੇ ਨੇ?
ਜਿਹੜੇ ਛਾਤੀ ਰੋਗ ਨੇ, ਅਸੀਂ ਇਹਨੂੰ ਬ੍ਰੌਡਲੀ ਦੋ ਵਿੱਚ ਡਿਵਾਈਡ ਕਰਦੇ ਹਾਂ, ਇਨਫੈਕਸ਼ਨ ਤੇ ਨਾਨ ਇਨਫੈਕਟਿਵ।
ਜੀ।
ਇਨਫੈਕਟਿਵ ਦਾ ਭਾਵ ਹੈਗਾ ਕਿ ਕਿਸੇ ਨਾ ਕਿਸੇ ਬੈਕਟੀਰੀਆ, ਕੀਟਾਣੂ, ਫੰਗਸ ਦੇ ਅੰਦਰ ਜਾਣ ਦੇ ਕਰਕੇ ਉਹ ਇਨਫੈਕਸ਼ਨ ਹੋ ਗਈ।
ਜੀ।
ਜਿਹੜੇ ਇਨਫੈਕਟਿਵ ਨੇ, ਉਹਨੂੰ ਫਰਦਰ ਡਿਵਾਈਡ ਕੀਤਾ ਜਾਂਦਾ ਹੈ ਟਿਊਬਰਕਲੋਸਿਸ, ਮਤਲਬ ਜਿਹੜੇ ਟੀਬੀ ਦੇ ਕੀਟਾਣੂ ਅੰਦਰ ਜਾਣ ਕਰਕੇ ਫੇਫੜੇ ਵਿੱਚ ਜਿਹੜੀ ਇਨਫੈਕਸ਼ਨ ਹੋ ਜਾਏ, ਉਹ ਟੀਬੀ ਹੋ ਗਈ।
ਜੀ।
ਨਮੋਨੀਆ।
ਜੀ।
ਨਮੋਨੀਆ ਵੀ ਫਰਦਰ ਡਿਵਾਈਡ ਹੋ ਜਾਂਦਾ ਹੈ, ਬੈਕਟੀਰੀਆ ਕਰਕੇ ਨਮੋਨੀਆ ਹੁਣ ਬੈਕਟੀਰੀਅਲ ਨਮੋਨੀਆ ਕਹਿ ਦਈਦਾ, ਤੇ ਜਿਵੇਂ ਵਾਇਰਲ ਕਰਕੇ, ਜਿਵੇਂ ਕੋਵਿਡ ਇੰਨਾ ਫੈਲਿਆ ਸੀਗਾ, ਉਹ ਵਾਇਰਲ ਸੀਗਾ।
ਜੀ।
ਸੋ ਕੋਵਿਡ ਨਮੋਨੀਆ ਹੋ ਗਿਆ, ਸਵਾਈਨ ਫਲੂ ਹੋ ਗਿਆ, ਇਨਫਲੂਐਂਜ਼ਾ ਹੋ ਗਿਆ, ਇਹ ਸਾਰੇ ਵਾਇਰਲ ਨਮੋਨੀਆਜ਼ ਹੁੰਦੇ ਨੇ।
ਜੀ। ਜੀ।
ਫਿਰ ਆ ਜਾਂਦੇ ਨੇ ਫੰਗਲ ਨਮੋਨੀਆਜ਼, ਜਿਵੇਂ ਤੁਸੀਂ ਬਲੈਕ ਫੰਗਸ ਸੁਣਿਆ, ਉਹ ਇੱਕ ਤਰ੍ਹਾਂ ਦਾ ਫੰਗਲ ਨਮੋਨੀਆ ਸੀਗਾ।
ਹਮ। ਜੀ।
ਸੋ ਇਨਫੈਕਸ਼ਨਸ ਕਈ ਪ੍ਰਕਾਰ ਤੋਂ ਹੁੰਦੇ, ਮੋਟੇ ਤੌਰ ਤੇ ਵਾਇਰਲ, ਬੈਕਟੀਰੀਅਲ ਜਾਂ ਟੀਬੀ ਦੇ ਕੀਟਾਣੂ, ਫੰਗਸ ਦੇ ਕਰਕੇ ਇਹ ਇਨਫੈਕਸ਼ਨਸ ਹੁੰਦੀਆਂ ਛਾਤੀ ਦੇ ਵਿੱਚ। ਦੂਸਰੇ ਅਸੀਂ ਕਰਦੇ non infective causes. Non infective ਦੇ ਵਿੱਚ ਵੀ ਅਸੀਂ ਇਹਨੂੰ ਡਿਵਾਈਡ ਕਰ ਲਈਦਾ ਆਬਸਟਰਕਟਿਵ ਤੇ ਰਿਸਟ੍ਰਿਕਟਿਵ। ਆਬਸਟਰਕਟਿਵ ਮਾਨੇ ਕਿ ਜਿਹੜੀ ਸਾਡੀ ਸਾਹ ਦੀ ਨਾਲੀ ਹੈ, ਉਹਦੇ ਵਿੱਚ ਰੁਕਾਵਟ ਆ, ਜਿਵੇਂ ਕਿ ਅਸਥਮਾ ਜਾਂ ਦਮਾ, ਸੀ ਓ ਪੀ ਡੀ ਜੋ ਕਿ ਸਮੋਕਿੰਗ ਰਿਲੇਟਡ ਬਿਮਾਰੀ ਹੈ, ਇਹਨਾਂ ਵਿੱਚ ਕੀ ਹੁੰਦਾ ਕਿ ਸਾਹ ਦੀ ਨਾਲੀ ਸੁੱਕੜ ਜਾਂਦੀ ਹੈ, ਪੇਸ਼ੈਂਟ ਨੂੰ ਸਾਹ ਲੈਣ 'ਚ ਤੰਗੀ ਹੁੰਦੀ
ਜੀ। ਠੀਕ ਹੈ ਜੀ। ਜੀ। ਜੀ ਸਰ, ਇਹਦੇ ਜਿਹੜੇ
ਹੈ। ਤੇ ਨਾਨ ਇਨਫੈਕਟਿਵ ਦੇ ਵਿੱਚ ਵੀ ਅੱਗੇ ਆ ਜਾਂਦੀ ਹੈ ਰਿਸਟ੍ਰਿਕਟਿਵ।
ਜੀ।
ਰਿਸਟ੍ਰਿਕਟਿਵ ਤੋਂ ਭਾਵ ਹੈਗਾ ਕਿ ਫੇਫੜੇ ਸੁੰਗੜ ਗਏ। ਤੁਸੀਂ ਕਈ ਵਾਰੀ ਗੱਲਾਂ ਸੁਣੀ ਕਿ ਜੀ ਫੇਫੜੇ ਸ਼ਰਿੰਕ ਕਰ ਗਏ।
ਹਾਂਜੀ।
ਸੋ ਉਹਨੂੰ ਅਸੀਂ ਇੰਟਰਸਟੀਸ਼ੀਅਲ ਲੰਗ ਡਿਜ਼ੀਜ਼ ਦੀ ਕੈਟਾਗਰੀ ਲੈ ਕੇ ਜਾਈਦਾ, ਜਿਹਦੇ ਵਿੱਚ ਫੇਫੜੇ ਸੁੰਗੜ ਜਾਂਦੇ ਨੇ।
ਜੀ। ਜੀ।
And then there can be extra pulmonary diseases, extra pulmonary or pleural diseases, ਕਿ ਫੇਫੜੇ ਠੀਕ ਨੇ ਪਰ ਫੇਫੜੇ ਦੇ ਬਾਹਰ ਜਿਹੜਾ ਪਲੂਰਾ ਜਾਂ ਝਿੱਲੀ ਹੁੰਦੀ ਹੈ, ਉਹਦੀ ਬਿਮਾਰੀ ਹੋ ਜਾਂਦੀ ਹੈ, ਜਿਹਦੇ ਕਰਕੇ ਛਾਤੀ ਵਿੱਚ ਪਾਣੀ ਪੈ ਜਾਂਦਾ ਹੈ, ਜੋ ਕਿ ਟੀਬੀ ਕਰਕੇ ਹੋ ਸਕਦਾ ਹੈ, ਕੈਂਸਰ ਕਰਕੇ ਹੋ ਸਕਦਾ ਹੈ।
ਹੂੰ। ਜੀ। ਜੀ ਸਰ, ਇਹਦੇ ਸਿੰਪਟਮਸ ਕਿਹੜੇ ਕਿਹੜੇ ਨੇ? ਕਿਹੜੇ ਸਿੰਪਟਮਸ ਤੋਂ ਅਸੀਂ ਪਤਾ ਲਗਾ ਸਕਦੇ ਹਾਂ ਕਿ ਇਹਨੂੰ ਛਾਤੀ ਦੀਆਂ ਬਿਮਾਰੀਆਂ ਨੇ ਜਾਂ ਕੋਈ ਰੋਗ ਛਾਤੀ ਦਾ ਲੱਗ ਗਿਆ ਹੈ?
ਛਾਤੀ ਨੂੰ ਅਸੀਂ ਵੀ ਤਿੰਨ ਤਰ੍ਹਾਂ ਦੇ ਮੇਨ ਆਰਗਨ ਸਾਡੀ ਛਾਤੀ ਵਿੱਚ ਹੁੰਦੇ ਨੇ।
ਜੀ।
ਲੰਗਸ ਯਾਨੀ ਕਿ ਫੇਫੜੇ, ਹਾਰਟ ਦਿਲ ਜਾਂ ਸਾਡੀ ਫੂਡ ਪਾਈਪ।
ਜੀ।
ਤਿੰਨਾਂ ਮੇਨ ਆਰਗਨਸ ਦੇ ਵਿੱਚੋਂ ਦੀ ਕਿਸੇ ਦੇ ਵਿੱਚ ਵੀ ਪ੍ਰੋਬਲਮ ਆਏਗੀ ਤੇ ਪੇਸ਼ੈਂਟ ਨੂੰ ਚੈਸਟ ਰਿਲੇਟਡ ਸਿੰਪਟਮਸ ਆ ਸਕਦੇ ਨੇ।
ਜੀ।
ਸੋ ਉਹਦੇ ਸਾਨੂੰ ਡਿਫਰੈਂਸ਼ੀਏਟ ਕਰਨਾ ਬੜਾ ਜ਼ਰੂਰੀ ਹੈ ਕਿ ਸਿੰਪਟਮਸ ਆ ਰਹੇ ਨੇ, ਕਿ ਉਹ ਫੇਫੜੇ ਕਰਕੇ ਆ ਰਹੇ ਨੇ ਜਾਂ ਹਾਰਟ ਕਰਕੇ ਆ ਰਹੇ ਨੇ।
ਜੀ।
ਦੋਨਾਂ ਵਿੱਚ ਕੁਝ ਸਿੰਪਟਮ ਬੜੇ ਕਾਮਨ ਹੈ, ਜਿਵੇਂ ਕਿ ਛਾਤੀ 'ਚ ਦਰਦ, ਨਿਮੋਨੀਆ ਹੋਵੇ ਤਾਂ ਵੀ ਦਰਦ ਹੋ ਸਕਦਾ, ਨਿਮੋਥੋਰੈਕਸ ਹੋਵੇ ਤਾਂ ਵੀ ਦਰਦ ਹੋ ਸਕਦਾ ਤੇ ਹਾਰਟ ਅਟੈਕ ਆ ਰਿਹਾ ਤਾਂ ਵੀ ਦਰਦ ਹੋ ਸਕਦਾ।
ਜੀ। ਜੀ।
ਸਾਹ ਚੜ੍ਹਨਾ, ਪੇਸ਼ੈਂਟ ਨੂੰ ਜੇਕਰ ਫੇਫੜੇ ਦੀ ਬਿਮਾਰੀ ਹੈ ਉਹਦੇ ਵਿੱਚ ਵੀ ਉਹਨੂੰ ਸਾਹ ਚੜ੍ਹੇਗਾ ਤੇ ਜੇਕਰ ਉਹਨੂੰ ਹਾਰਟ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਵੀ ਉਹਨੂੰ ਸਾਹ ਚੜ੍ਹੇਗਾ।
ਜੀ।
ਸੋ ਇਹ ਤਾਂ ਕੁਝ ਕਾਮਨ ਸਿੰਪਟਮਸ ਹੈ, ਬਟ ਜਿਵੇਂ ਕਿ ਅਸੀਂ ਡਿਫਰੈਂਸ਼ੀਏਟ ਕਿਵੇਂ ਕਰੀਦਾ, ਜੇਕਰ ਪੇਸ਼ੈਂਟ ਨੂੰ ਛਾਤੀ ਵਿੱਚ ਦਰਦ ਹੋ ਰਹੀ ਹੈ ਜਾਂ ਸਾਹ ਚੜ੍ਹ ਰਿਹਾ, ਉਹ ਪੁੱਛੇ ਤੇ ਨਾਲ ਖੰਘ ਤੇ ਨਹੀਂ ਆਉਂਦੀ ਪਈ?
ਜੀ।
ਜੇਕਰ ਖਾਂਸੀ ਆਉਂਦੀ ਹੈ, ਬਲਗਮ ਆਉਂਦੀ ਹੈ, ਬੁਖਾਰ ਆਉਂਦਾ ਪਿਆ ਜਾਂ ਖਾਂਸੀ ਵਿੱਚ ਖੂਨ ਆਉਂਦਾ ਪਿਆ, ਸੋ ਇਹ ਸਾਡੇ ਸਿੰਪਟਮ ਜਾਂਦੇ ਨੇ ਫੇਫੜੇ ਦੀ ਬਿਮਾਰੀ ਦੀ ਤਰਫ।
ਜੀ। ਜੀ।
ਜੇਕਰ ਪੇਸ਼ੈਂਟ ਨੂੰ ਛਾਤੀ ਵਿੱਚ ਸੈਂਟਰ ਆਫ the chest ਵਿੱਚ ਦਰਦ ਹੁੰਦੀ ਪਈ ਹੈ ਜੋ ਕਿ ਤੁਰਿਆਂ ਵੱਧਦੀ ਹੈ ਜਾਂ ਉਹਨੂੰ ਪੈਰਾਂ ਦੇ ਵਿੱਚ ਸੋਜਾਂ ਪੈ ਗਈਆਂ ਉਹਦੇ, ਤਾਂ ਇਹ ਸਿੰਪਟਮਸ ਹਾਰਟ ਵਾਲੇ ਪਾਸੇ ਫੇਵਰ ਕਰਦੇ ਨੇ।
ਹੂੰ। ਜੀ। ਜੀ।
ਤੇ ਜੇਕਰ ਪੇਸ਼ੈਂਟ ਨੂੰ ਖੂਨ ਦੀ ਉਲਟੀ ਆਉਂਦੀ ਪਈ ਹੈ ਤਾਂ ਉਹ ਸਾਡੇ ਫੂਡ ਪਾਈਪ ਜਾਂ ਕੋਈ ਪੇਟ ਦੇ ਅਲਸਰ ਵੱਲ ਸਾਨੂੰ ਗਾਈਡ ਕਰਦੇ ਨੇ।
ਹੂੰ। ਜੀ।
ਬਟ ਇਹ ਚੀਜ਼ਾਂ ਨੂੰ ਡਿਫਰੈਂਸ਼ੀਏਟ ਕਰਨਾ ਇੱਕ ਮਰੀਜ਼ ਵਾਸਤੇ ਪੋਸੀਬਲ ਨਹੀਂ ਹੈਗਾ।
ਜੀ।
ਸੋ ਜੇਕਰ ਇਸ ਤਰ੍ਹਾਂ ਦੇ ਕੋਈ ਵੀ ਸਿੰਪਟਮਸ ਹੈਗੇ ਨੇ, ਤੁਸੀਂ ਨੀਅਰੈਸਟ ਐਮਰਜੈਂਸੀ ਵਿੱਚ ਪੇਸ਼ੈਂਟ ਨੂੰ ਪਾਉਣਾ ਚਾਹੀਦਾ, ਜੋ ਕਿ ਇੱਕ ਡਾਕਟਰ ਹੀ ਡਿਫਰੈਂਸ਼ੀਏਟ ਕਰ ਸਕਦਾ ਹੈ ਕਿ ਮੇਜਰ ਪ੍ਰੋਬਲਮ ਲੰਗਸ ਦੀ ਹੈ, ਹਾਰਟ ਦੀ ਹੈ, ਫੂਡ ਪਾਈਪ ਦੀ ਹੈ।
ਡਾਕਟਰ ਸਾਹਿਬ, ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਭੀਸ਼ਣ ਗਰਮੀ ਪੈ ਰਹੀ ਹੈ ਤੇ ਹੁਣ ਮੌਸਮ ਬਦਲੇਗਾ ਕਿਉਂਕਿ ਮੌਨਸੂਨ ਆਉਣ ਵਾਲਾ ਹੈ, ਤੇ ਬਦਲਦੇ ਮੌਸਮ ਦੇ ਕੀ ਪ੍ਰਭਾਵ ਨੇ ਸਾਡੀ ਇਸ ਸਰੀਰ ਉੱਤੇ ਤੇ ਜਾਂ ਸਾਨੂੰ ਕਿਹੜੇ ਇਹੋ ਜਿਹੀਆਂ ਪ੍ਰੋਬਲਮਸ ਦੇ ਸਕਦੀਆਂ ਨੇ?
ਜਦੋਂ ਮੌਸਮ ਬਦਲਦਾ ਹੈ, ਉਹਦੇ ਵਿੱਚ ਇੱਕ ਟੈਂਪਰੇਚਰ ਵੇਰੀਏਸ਼ਨ ਹੁੰਦੀ ਹੈ।
ਜੀ।
ਦੂਸਰਾ ਹਨੇਰੀਆਂ ਚਲਦੀਆਂ ਤੇ ਉਹਦੇ ਵਿੱਚ ਡਸਟ ਆਉਂਦੀ ਹੈ।
ਜੀ।
ਜਦੋਂ ਮੌਨਸੂਨ ਆਉਂਦੀ ਹੈ, ਉਹਦੇ ਨਾਲ ਮੋਇਸਚਰ ਕੰਟੈਂਟ ਏਅਰ ਦਾ ਜਿਹੜਾ ਉਹ ਵੱਧ ਜਾਂਦਾ। ਸੋ ਇਹਨਾਂ ਚੀਜ਼ਾਂ ਕਰਕੇ ਇੱਕ ਤਾਂ ਵਾਇਰਲ ਇਨਫੈਕਸ਼ਨ ਵੱਧ ਜਾਂਦੀ ਹੈ।
ਜੀ। ਜੀ।
ਸੋ ਜਦੋਂ ਜ਼ਿਆਦਾ ਟੈਂਪਰੇਚਰ ਵੇਰੀਏਸ਼ਨ ਹੈਗੀ ਹੈ, ਸਾਡੀ ਬਾਡੀ ਦਾ ਇਮਿਊਨ ਸਿਸਟਮ ਤੇ ਇਫੈਕਟ ਪਾਉਂਦੀ ਹੈ ਤੇ ਉਹਦੇ ਨਾਲ we are more prone to viral infection.
ਜੀ।
ਸੋ ਖਾਂਸੀ ਜ਼ੁਕਾਮ ਸਿੰਪਲ ਹੋ ਸਕਦਾ ਹੈ ਵਾਇਰਸਿਸ ਦੇ ਨਾਲ, ਤੇ ਜੇਕਰ ਖਾਂਸੀ ਜ਼ੁਕਾਮ ਟਾਈਮ ਤੇ ਟਰੀਟ ਨਾ ਹੋਵੇ ਜਾਂ ਜਿਹੜੇ ਓਲਡ ਏਜ ਪੇਸ਼ੈਂਟਸ ਆ, ਉਹਨਾਂ ਵਿੱਚ ਉਹੀ ਵਾਇਰਸ ਦੇ ਕਰਕੇ ਈਵਨ ਗਰਮੀਆਂ ਦੇ ਵਿੱਚ ਵੀ ਨਮੂਨੀਆ ਬਣ ਸਕਦਾ ਹੈ। ਇਹ ਲੋਕੀ ਆਮ ਤੌਰ ਸੋਚਦੇ ਨੇ ਕਿ ਨਮੂਨੀਆ ਸਿਰਫ ਸਰਦੀਆਂ ਦੀ ਬਿਮਾਰੀ ਹੈ, ਬਟ ਐਸਾ ਨਹੀਂ ਹੈ।
ਜੀ। ਜੀ।
ਜਿਹੜੇ ਵਾਇਰਲ ਨਮੂਨੀਆਸ ਹੈਗੇ ਨੇ, ਇਹ ਕਿਸੇ ਵੀ ਟਾਈਮ ਤੇ ਹੋ ਸਕਦੇ ਨੇ, ਚੇਂਜਿੰਗ ਵੈਦਰ ਨਾਲ ਹੋ ਸਕਦੇ ਨੇ, ਬਰਸਾਤੀ ਮੌਸਮ ਵਿੱਚ ਹੋ ਸਕਦੇ ਨੇ।
ਜੀ।
ਦੂਸਰਾ, ਇਹਨਾਂ ਵੇਰੀਏਸ਼ਨ ਦੇ ਨਾਲ ਅਲਰਜਿਕ ਪ੍ਰੋਬਲਮ ਵੱਧਦੀਆਂ ਕਿ ਜੋ ਟੈਂਪਰੇਚਰ ਵੇਰੀਏਸ਼ਨ ਹੋ ਰਹੀ ਹੈ, ਘੱਟਾ ਹੈ, ਸੋ ਜਿਨ੍ਹਾਂ ਨੂੰ ਐਲਰਜੀ ਦੇ ਰੋਗ ਹੈਗਾ, ਉਹਨਾਂ ਨੂੰ ਸਾਹ ਦੀ ਦਿੱਕਤ ਆ ਸਕਦੀ ਹੈ, ਛਾਤੀ ਵਿੱਚ ਵੀਜ਼ਿੰਗ, ਸੀਟੀ ਜਿਹੀ ਆਵਾਜ਼ ਆ ਸਕਦੀ ਹੈ, ਖਾਂਸੀ ਦੀ ਪ੍ਰੋਬਲਮ ਆ ਸਕਦੀ ਹੈ, ਰੇਸ਼ਾ ਰਹਿ ਸਕਦਾ ਹੈ, ਨਿੱਛਾਂ ਆ ਸਕਦੀਆਂ।
ਜੀ। ਜੀ।
ਸੋ ਇਹ ਸਿੰਪਟਮ ਅਲਰਜਿਕ ਤੇ ਵਾਇਰਲ ਪ੍ਰੋਬਲਮ ਜਿਹੜੀਆਂ ਚੇਂਜਿੰਗ ਵੈਦਰ ਦੌਰਾਨ ਵੱਧ ਜਾਂਦੀਆਂ।
ਜੀ ਡਾਕਟਰ ਸਾਹਿਬ, ਅਸੀਂ ਕੁਝ ਸਾਲਾਂ ਤੋਂ ਸ਼ਬਦ ਸੁਣਦੇ ਹਾਂ ਟਿਊਮਰ, ਲੇਕਿਨ ਪਹਿਲਾਂ ਅਸੀਂ ਇਹ ਸ਼ਬਦ ਨਹੀਂ ਸੁਣਦੇ ਸੀ। ਕਿ ਇਸ ਦਾ ਕਾਰਨ ਪ੍ਰਦੂਸ਼ਣ ਹੈ ਜਾਂ ਕੋਈ ਜੈਨੇਟਿਕ ਕਾਰਨਾਂ ਕਰਕੇ ਵੀ ਟਿਊਮਰ ਦੀ ਜੋ ਤਾਦਾਦ ਹੈ ਪੇਸ਼ੈਂਟ ਵਿੱਚ ਵੱਧਦੀ ਜਾ ਰਹੀ ਹੈ?
ਜਿਹੜਾ ਸਾਡਾ ਸਾਡਾ ਵਾਤਾਵਰਣ ਕਰਕੇ ਸਾਡਾ ਭਵਿੱਖ ਹੈਗਾ। ਜੇ ਵਾਤਾਵਰਣ ਚੰਗਾ, ਸਾਡਾ ਭਵਿੱਖ ਚੰਗਾ, ਜੇ ਵਾਤਾਵਰਣ ਖਰਾਬ ਤੇ ਭਵਿੱਖ ਜਿਹੜਾ ਉਹ ਖਰਾਬ ਹੈ।
ਜੀ।
ਜਿਵੇਂ ਤੁਸੀਂ ਕੈਂਸਰ ਬਾਰੇ ਗੱਲ ਕੀਤੀ, ਮੈਂ ਫੇਫੜੇ ਦੇ ਕੈਂਸਰ ਦੀ ਗੱਲ ਕਰਾਂ, ਸੋ ਅੱਜ ਤੋਂ ਜੇਕਰ ਅਸੀਂ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਈਏ ਤੇ ਫੇਫੜੇ ਦਾ ਕੈਂਸਰ ਖਾਸ ਤੌਰ ਤੇ ਜਿਹੜੇ ਸਿਗਰਟ ਪੀਂਦੇ ਸੀ, ਸਮੋਕਿੰਗ ਕਰਦੇ ਸੀਗੇ, ਉਹਨਾਂ ਦੇ ਵਿੱਚ ਹੀ ਦੇਖਿਆ ਜਾਂਦਾ ਸੀਗਾ।
ਜੀ।
ਬਟ ਹੁਣ ਇਸ ਵੇਲੇ ਇਸ ਤਰ੍ਹਾਂ ਨਹੀਂ ਹੈ। ਅਸੀਂ almost equal number of cancers non smokers ਵਿੱਚ ਵੀ ਦੇਖ ਰਹੇ ਹਾਂ, ਫੀਮੇਲਸ ਵਿੱਚ ਵੀ ਦੇਖ ਰਹੇ ਹਾਂ। ਪੰਜਾਬ ਦੇ ਵਿੱਚ ਸਿੱਖ ਪੋਪੂਲੇਸ਼ਨ ਜਿਹੜੀ ਕਿ ਸਮੋਕਿੰਗ ਕਰਦੀ ਨਹੀਂ, ਉਹਨਾਂ ਵਿੱਚ ਵੀ ਅਸੀਂ ਕੈਂਸਰ ਦੇਖ ਰਹੇ ਹਾਂ।
ਜੀ।
ਸੋ ਜੋ ਕਿ ਸਟੱਡੀਜ਼ ਕੀਤੀਆਂ ਗਈਆਂ, ਉਹਨਾਂ ਦੇ ਸਾਹਮਣੇ ਇਹੀ ਆ ਰਿਹਾ ਕਿ ਡੇ ਬਾਈ ਡੇ ਸਾਡੀ ਜਿਹੜੀ ਐਨਵਾਇਰਮੈਂਟ ਹੈਗੀ ਹੈ, ਉਹ ਖਰਾਬ ਹੋ ਰਹੀ। ਐਨਵਾਇਰਮੈਂਟ ਵਿੱਚ ਇਕੱਲੀ ਹਵਾ ਨਹੀਂ ਹੈ, ਹਵਾ ਹਵਾ ਦੇ ਵਿੱਚ ਪੋਲੂਸ਼ਨ ਹੈ, ਜਿਹੜੀ ਕਿ ਫੇਫੜੇ ਤੇ ਜਾ ਕੇ ਡਾਇਰੈਕਟ ਇਫੈਕਟ ਕਰਦੀ ਹੈ।
ਜੀ।
ਕਈ ਉਹਦੇ ਵਿੱਚ ਕੈਂਸਰ ਰਿਲੇਟਡ ਸਬਸਟੈਂਸਸ ਹੁੰਦੇ ਨੇ, ਉਹਦੇ ਐਕਸਪੋਜ਼ਰ ਕਰਕੇ। ਸਾਡਾ ਪਾਣੀ, ਇੱਕ ਪਾਣੀ ਵੀ ਪੋਲਿਊਟਡ ਹੋ ਰਿਹਾ, ਉਹਦਾ ਵੀ ਇਫੈਕਟ ਕਰਕੇ ਕੈਂਸਰ ਦੇ ਚਾਂਸਸ ਵੱਧਦੇ ਪਏ ਨੇ।
ਜੀ।
ਸਾਡੀ ਮਿੱਟੀ ਮਿੱਟੀ ਵਿੱਚ ਪੈਸਟੀਸਾਈਡ, ਇਨਸੈਕਟੀਸਾਈਡ ਸਾਰੇ ਰਲ ਕੇ, ਸਾਡਾ ਖਾਣ ਪਾਨ ਉਹ ਵੀ ਜਿਹੜਾ ਔਰਗੈਨਿਕ ਨਹੀਂ ਹੈ, ਉਹਦੇ ਵਿੱਚ ਵੀ ਇਸ ਤਰ੍ਹਾਂ ਦੇ ਤੱਤ ਮਿਲੇ ਹੋਏ ਨੇ। ਸੋ ਸਭ ਚੀਜ਼ਾਂ ਮਿਲ ਕੇ ਕੈਂਸਰ ਦਾ ਇੰਸੀਡੈਂਸ ਜਿਹੜਾ ਉਹ ਵਧਾ ਰਹੀਆਂ।
ਜੀ।
ਪਲੱਸ ਇੱਕ ਹੋਰ ਚੀਜ਼ ਸਾਨੂੰ ਨੋਟ ਕਰਨ ਦੀ ਜ਼ਰੂਰਤ ਹੈਗੀ ਹੈ ਕਿ ਲਾਈਫ ਸਪੈਨ ਬੰਦੇ ਦਾ ਵੱਧ ਰਿਹਾ।
ਜੀ।
ਸੋ ਜਿਵੇਂ ਜਿਵੇਂ ਲਾਈਫ ਸਪੈਨ ਵੱਧਦਾ, ਤਾਂ ਵੀ ਕੈਂਸਰ ਵਰਗੀਆਂ ਬਿਮਾਰੀਆਂ ਵੱਧਦੀਆਂ।
ਜੀ।
ਠੀਕ ਹੈ। ਤੀਸਰਾ ਫੈਕਟਰ ਹੈ ਕਿ ਸਾਡੇ ਕੋਲ ਇਨਫੈਕਸ਼ਨ, ਜਿਵੇਂ ਆਪਾਂ ਗੱਲ ਕੀਤੀ, ਐਲਰਜੀਜ਼ ਗੱਲ ਕੀਤੀ, ਇਹਨਾਂ ਨਾਲ ਲੜਨ ਵਾਸਤੇ, ਇਹਨਾਂ ਦੇ ਇਲਾਜ ਕਰਨ ਵਾਸਤੇ ਬਹੁਤ ਵਧੀਆ ਮੈਡੀਸਿਨਸ ਵਗੈਰਾ ਅਵੇਲੇਬਲ ਹੈ ਜਾਂ ਆਪਰੇਸ਼ਨਸ ਅਵੇਲੇਬਲ ਜਿਹਨਾਂ ਇਲਾਜ ਕਰ ਸਕਦੇ। ਬਟ ਕੈਂਸਰ ਵਾਸਤੇ ਹਾਲੇ ਸਾਡੇ ਕੋਲ ਇਸ ਤਰ੍ਹਾਂ ਦੇ ਇਲਾਜ ਅਵੇਲੇਬਲ ਨਹੀਂ। ਸੋ I would say ਕਿ ਤਿੰਨੋਂ ਫੈਕਟਰਸ ਲੈ ਕੇ ਚੱਲਾਂਗੇ, ਸਾਡਾ ਡਿਟੀਰੀਓਰੇਟਿੰਗ ਐਨਵਾਇਰਮੈਂਟ ਜਾਂ ਇਨਕਰੀਜ਼ਿੰਗ ਪੋਲੂਸ਼ਨ, ਇਨਕਰੀਜ਼ ਲੌਂਗੇਵਿਟੀ, ਸਾਡੀ ਲਾਈਫ ਸਪੈਨ ਵਧਣਾ, ਠੀਕ ਹੈ, ਤੇ ਤੀਸਰਾ ਇਨਫੈਕਸ਼ਨਸ ਦਾ ਇਲਾਜ ਵਾਸਤੇ ਸਾਡੇ ਕੋਲ ਸੁਵਿਧਾ ਅਵੇਲੇਬਲ ਹੋਣੀਆਂ।
ਜੀ। ਜੀ।
ਇਹਨਾਂ ਫੈਕਟਰਸ ਕਰਕੇ ਸਾਡੇ ਕੈਂਸਰ ਦਾ ਇੰਸੀਡੈਂਸ ਵੱਧਦਾ ਜਾ ਰਿਹਾ। ਪਲੱਸ ਅਸੀਂ ਡਾਇਗਨੋਸਟਿਕ ਮੋਡੈਲਿਟੀ ਸਾਡੀ ਬਹੁਤ ਇੰਪਰੂਵ ਹੋ ਗਈਆਂ।
ਹੂੰ।
ਪਹਿਲਾਂ ਕੀ ਸੀਗਾ ਕਿ ਪੇਸ਼ੈਂਟ ਨੂੰ ਕੋਈ ਬਿਮਾਰੀ ਹੋ ਗਈ ਤੇ ਸ਼ਾਇਦ ਪਤਾ ਨਹੀਂ ਸੀ ਲੱਗਦਾ ਕਿ ਕੀ ਹੋਇਆ।
ਜੀ। ਜੀ।
ਹੁਣ ਸਾਡੇ ਕੋਲ X-ray, C T scan, M R I ਇੰਨਾ ਕੁਝ ਅਵੇਲੇਬਲ ਹੈ ਕਿ ਅਸੀਂ ਕੈਂਸਰ ਨੂੰ ਡਾਇਗਨੋਜ਼ ਵੀ ਪਹਿਲੇ ਨਾਲੋਂ ਕਿਤੇ ਜ਼ਿਆਦਾ ਕਰ ਪਾ ਰਹੇ।
ਇੱਕ ਤੇ ਖਾਣ ਪਾਨ ਤੇ ਦੂਸਰਾ ਸਟ੍ਰੈਸ। ਕਹਿ ਰਹੇ ਨੇ ਕਿ ਅੱਜ ਦਾ ਮਨੁੱਖ ਤਣਾਅ ਨਾਲ ਭਰਿਆ ਹੋਇਆ ਹੈ। ਕੀ ਖਾਣ ਪਾਨ ਤੇ ਤਣਾਅ ਦੇ ਵੀ ਪ੍ਰਭਾਵ ਪੈਂਦੇ ਨੇ?
ਖਾਣ ਪਾਨ ਦੇ ਵਿੱਚ ਡੈਫੀਨੇਟਲੀ ਜਿੰਨੀ ਸਾਡੀ ਪੌਸ਼ਟਿਕ ਤੇ ਨੈਚੁਰਲ ਡਾਈਟ ਹੋਏਗੀ, ਉਨੀ ਸਾਡੇ ਸਰੀਰ ਵਾਸਤੇ ਵਧੀਆ। ਜਿੰਨੀ ਅਸੀਂ ਪ੍ਰੀਜ਼ਰਵਡ ਜਾਂ ਕੈਮੀਕਲਸ ਵਾਲੀ ਡਾਈਟ ਯੂਜ਼ ਕਰਾਂਗੇ, ਉਨੀ ਸਾਡੇ ਸਰੀਰ ਵਾਸਤੇ ਉਹ ਸਹੀ ਨਹੀਂ ਹੈ। ਬਟ ਨੈਚੁਰਲ ਡਾਈਟ ਜਾਂ ਅੱਜ ਕੱਲ੍ਹ ਕਿਤੇ ਮਿਲਦੀ ਹੈ, ਹਰ ਜਿਹੜਾ ਫੂਡ ਜਿਹੜਾ ਇੱਥੇ ਮਿਲ ਰਿਹਾ ਉਹਦੇ ਵਿੱਚ ਪੈਸਟੀਸਾਈਡ, ਇਨਸੈਕਟੀਸਾਈਡ ਤੋਂ ਬਿਨਾਂ ਕੁਛ ਹੁੰਦਾ ਨਹੀਂ। ਪਾਣੀ ਵੀ ਸਾਫ਼ ਨਹੀਂ ਹੈ। ਇਵਨ ਲੈਡ ਤੇ ਆਰਸੈਨਿਕ ਦੀ ਜਿਹੜੀ ਮਾਤਰਾ ਪੰਜਾਬ ਦੇ ਪਾਣੀ ਵਿੱਚ ਨਾਰਮਲ ਨਾਲੋਂ ਕਿਤੇ ਜ਼ਿਆਦਾ ਪਾਈ ਜਾਂਦੀ ਹੈ। ਤਾਂ ਸਾਰੇ ਕਾਰਸੀਨੋਜੈਨਿਕ ਸਬਸਟੈਂਸਿਸ ਹੈਗੇ। ਜਿੱਥੋਂ ਤੱਕ ਰਹੀ ਸਟ੍ਰੈਸ ਦੀ ਗੱਲ, ਸਟ੍ਰੈਸ ਦੇ ਨਾਲ ਮੇਜਰ ਜੋ ਬਿਮਾਰੀਆਂ ਹੁੰਦੀਆਂ ਉਹ ਮਾਨਸਿਕ ਹੁੰਦੀਆਂ।
ਜੀ।
ਸਰੀਰਕ ਬਿਮਾਰੀਆਂ ਸਟ੍ਰੈਸ ਦੇ ਕਰਕੇ ਹੋਣਾ ਕਿਤੇ ਕਲੀਅਰ ਐਵੀਡੈਂਸ ਨਹੀਂ ਹੈ ਮੈਡੀਕਲ, ਪਰ ਡੈਫੀਨੇਟਲੀ ਜੇਕਰ ਕਿਸੇ ਨੂੰ ਕੋਈ ਸਰੀਰਕ ਨੁਕਸ ਹੈਗਾ, ਜੇ ਸਾਹ ਦਾ ਰੋਗ ਹੈਗਾ ਉਹਨੂੰ ਜਾਂ ਪੇਟ ਦਾ ਅਲਸਰ ਹੈ, ਕੋਈ ਵੀ ਚੀਜ਼ਾਂ ਉਹ ਸਟ੍ਰੈਸ ਨਾਲ ਵੱਧ ਜਾਂਦੀ ਹੈ, ਉਹਦੀ ਸਹਿਣ ਸ਼ਕਤੀ ਘੱਟ ਜਾਂਦੀ ਹੈ ਤੇ ਉਹ ਐਗਰਾਵੇਟ ਕਰ ਦਿੰਦਾ ਸਟ੍ਰੈਸ ਉਹਨੇ ਸਾਰੀ ਚੀਜ਼ਾਂ ਨੂੰ।
ਜੀ। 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 ਜੀ।
ਡੈਫੀਨੇਟਲੀ ਸਾਨੂੰ ਆਪਣੇ ਆਪ ਨੂੰ ਖਾਣ ਪੀਣ ਚੰਗਾ ਰੱਖਣਾ ਚਾਹੀਦਾ, ਜਿਸ ਤਰ੍ਹਾਂ ਵੀ ਹੋ ਸਕੇ ਆਪਣੀ ਲਾਈਫ ਨੂੰ ਸਟ੍ਰੈਸ ਫ੍ਰੀ ਰੱਖਣ ਦੀ ਕੋਸ਼ਿਸ਼
ਜੀ। ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਚੈਸਟ ਨਾਲ ਸੰਬੰਧਿਤ ਰੋਗਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕੇ, ਇਸ ਬਾਰੇ ਜਨਤਾ ਨੂੰ ਤੁਸੀਂ ਅਪੀਲ ਕਰੋ।
ਕਰੋ। ਪ੍ਰੀਵੈਂਸ਼ਨ ਵਾਸਤੇ ਸਭ ਤੋਂ ਪਹਿਲੀ ਪ੍ਰੀਵੈਂਸ਼ਨ ਤਾਂ ਐਸੇ ਵਿੱਚ ਹੀ ਹੈ ਕਿ ਹੈਲਦੀ ਲਾਈਫ ਸਟਾਈਲ। ਤੇ ਹੈਲਦੀ ਲਾਈਫ ਸਟਾਈਲ ਇੱਕ ਸਟੇਟਮੈਂਟ ਹੈ ਜਿਹਦੇ ਵਿੱਚ ਸਭ ਕੁਝ ਆ ਜਾਂਦਾ। ਸਭ ਕੁਝ ਤੋਂ ਭਾਵ ਹੈ ਰੈਗੂਲਰ ਐਕਸਰਸਾਈਜ਼। ਅਸੀਂ ਸਭ ਕੁਝ ਕਰਦੇ ਹਾਂ, ਠੀਕ ਹੈ, ਬਟ ਆਪਣੇ ਸਰੀਰ ਵਾਸਤੇ ਟਾਈਮ ਨਹੀਂ ਕੱਢਦੇ। ਅਸੀਂ ਥੱਕ ਜਾਂਦੇ ਹਾਂ, ਕੋਲ ਟਾਈਮ ਨਹੀਂ ਹੈ, ਪੈਸੇ ਕਮਾਉਣੇ, ਬੱਚਿਆਂ ਨੂੰ ਦੇਖਣਾ, ਘਰ ਦੇਖਣਾ, ਬਟ ਸਭ ਤੋਂ ਪਹਿਲੇ ਸਾਡਾ ਸਰੀਰ ਹੈ। ਇਹ ਸਮਝਣਾ ਜ਼ਰੂਰੀ ਹੈ, ਸਾਡਾ ਸਰੀਰ ਹੀ ਸਾਡਾ ਮੰਦਰ ਹੈ। ਸਭ ਤੋਂ ਵੱਡਾ ਮੰਦਰ ਸਾਡਾ ਸਰੀਰ ਹੈ। ਸਭ ਤੋਂ ਪਹਿਲੇ ਆਪਣੇ ਸਰੀਰ ਲਈ ਟਾਈਮ ਕੱਢੋ। ਰੈਗੂਲਰ ਐਕਸਰਸਾਈਜ਼ ਇੰਨੀ ਕੁ ਜ਼ਰੂਰੀ ਚੀਜ਼ ਹੈਗੀ ਹੈ ਜਿਹਦੇ ਨਾਲ ਸਾਡੇ ਪੂਰੇ ਬਾਡੀ ਦੇ ਵਿੱਚ ਲੰਗਸ ਦੀ ਫੰਕਸ਼ਨਿੰਗ, ਹਾਰਟ ਦੀ ਫੰਕਸ਼ਨਿੰਗ, ਸਭ ਚੀਜ਼ਾਂ ਇੰਪਰੂਵ ਹੁੰਦੀ ਹੈ, ਸਰਕੂਲੇਸ਼ਨ ਇੰਪਰੂਵ ਹੁੰਦੀ ਹੈ ਤੇ ਬਾਡੀ ਵਿੱਚੋਂ ਕਈ ਚੀਜ਼ਾਂ, ਤੱਤ ਬਾਡੀ ਵਿੱਚੋਂ ਬਾਹਰ ਵੀ ਨਿਕਲਦੀਆਂ, ਪਸੀਨੇ ਥਰੂ ਨਿਕਲਦੀਆਂ, ਯੂਰਨ ਥਰੂ ਨਿਕਲਦੀਆਂ। ਸੋ ਐਕਸਰਸਾਈਜ਼ ਦੇ ਨਾਲ ਸਾਡਾ ਬਾਡੀ weight ਵੀ ਕੰਟਰੋਲ ਹੁੰਦਾ। ਜੇ ਬਾਡੀ weight control ਨਹੀਂ ਹੈ ਤੇ ਉਹਦੇ ਨਾਲ ਰਿਲੇਟਡ ਕਿੰਨੀ ਬੜੀਆਂ ਪ੍ਰੋਬਲਮਸ ਆ ਜਾਂਦੀਆਂ, ਸਾਹ ਦੀ ਪ੍ਰੋਬਲਮ ਵੀ ਆ ਜਾਂਦੀ ਹੈ, ਹਾਰਟ ਦੀ ਵੀ ਆ ਜਾਂਦੀ ਹੈ। ਸੋ ਹੈਲਦੀ ਲਾਈਫਸਟਾਈਲ ਵਿੱਚ ਨੰਬਰ ਵਨ ਰੈਗੂਲਰ ਐਕਸਰਸਾਈਜ਼, ਸੈਕਿੰਡ ਬੈਲੈਂਸ ਡਾਈਟ।
ਜੀ। ਜੀ।
ਕੁਝ ਵੀ ਇਸ ਤਰ੍ਹਾਂ ਨਹੀਂ ਹੈ ਕਿ ਇਹ ਨਹੀਂ ਖਾਣਾ ਤੇ ਉਹ ਨਹੀਂ ਖਾਣਾ, ਬੰਦਾ ਸਭ ਕੁਝ ਖਾਣ ਲਈ ਬਣਿਆ, but it should be balance diet, ਤਾਂ ਕਿ ਡਾਈਟ ਦੇ ਵਿੱਚ ਤੁਹਾਡੇ ਪ੍ਰੋਟੀਨ ਦੀ ਮਾਤਰਾ, ਕਾਰਬੋਹਾਈਡਰੇਟਸ ਦੀ ਮਾਤਰਾ, ਫਰੂਟਸ ਦੀ ਮਾਤਰਾ, ਵੈਜੀਟੇਬਲ ਦੀ ਮਾਤਰਾ, ਜੇ ਨਾਨ ਵੈਜ ਖਾਂਦੇ ਹੋ ਤਾਂ ਉਹਦੀ ਮਾਤਰਾ ਇੱਕ ਬੈਲੈਂਸ ਵਿੱਚ ਹੋਣੀ ਚਾਹੀਦੀ। ਇਹ ਨਹੀਂ ਕਿ ਇੱਕੋ ਚੀਜ਼ ਚੀਜ਼ਾਂ ਖਾਈ ਜਾਓ। You should have a balance diet and ਜਿੰਨੀ ਨੈਚੁਰਲ ਤੋਂ ਨੈਚੁਰਲ ਹੋ ਸਕੇ ਉਨੀ ਨੈਚੁਰਲ ਡਾਈਟ ਹੋ ਹੋਣੀ ਚਾਹੀਦੀ ਹੈ।
ਜੀ।
ਨੈਕਸਟ ਆ ਜਾਂਦਾ ਹੈਗਾ ਵੈਕਸੀਨੇਸ਼ਨ। ਸੋ ਪ੍ਰੀਵੈਂਸ਼ਨ ਦੇ ਵਿੱਚ ਵੈਕਸੀਨੇਸ਼ਨ ਦਾ ਬੜਾ ਰੋਲ ਹੈਗਾ ਕਿ ਬੱਚਿਆਂ ਦੇ ਵਿੱਚ ਅਸੀਂ ਨਮੋਨੀਆ ਦੇ ਪ੍ਰੀਵੈਂਸ਼ਨ ਦੇ ਟੀਕੇ ਰეკਮੈਂਡ ਕਰੀਦਾ।
ਜੀ।
ਈਵਨ ਪੇਸ਼ੈਂਟ ਜਿਹੜੇ ਪੰਜਾਹ ਸਾਲ ਤੋਂ ਉੱਪਰ ਹੈ, ਉਹਨਾਂ ਸ਼ੂਗਰ ਜਾਂ ਹਾਰਟ ਜਾਂ ਕਿਡਨੀ ਪ੍ਰੋਬਲਮ ਹੈ, ਉਹਨਾਂ ਵਿੱਚ ਅਸੀਂ ਐਨੂਅਲ ਇਨਫਲੂਐਂਜ਼ਾ ਵੈਕਸੀਨ ਲਗਾਈਦਾ ਤਾਂ ਕਿ ਉਹਨਾਂ ਵਿੱਚ ਸਰਦੀਆਂ ਵਿੱਚ ਅਹ, ਹਰ ਸਾਲ ਲਗਾਉਣਾ ਪੈਂਦਾ, ਫਲੂ ਸ਼ਾਟ ਕਹਿੰਦੇ ਆ, ਕਿ ਸਰਦੀਆਂ ਵਿੱਚ ਉਹਨਾਂ ਵਿੱਚ ਇਨਫੈਕਸ਼ਨ ਜਾਂ ਨਮੋਨੀਆ ਦਾ ਰਿਸਕ ਘੱਟ ਜਾਏ।
ਜੀ।
ਤੇ ਥਰਡ, ਫੋਰਥ ਅਸੀਂ ਬਹੁਤ ਡਿਟੇਲ 'ਚ ਗੱਲ ਕਰ ਚੁੱਕੇ ਹਾਂ ਪ੍ਰੀਵੈਂਸ਼ਨ ਦੇ ਵਿੱਚ ਕਿ ਸਾਡੀ ਸਾਫ਼ ਵਾਤਾਵਰਨ, ਜਿੰਨੇ ਸਾਡਾ ਵਾਤਾਵਰਨ ਗ੍ਰੀਨ ਹੋਏਗਾ, ਕਲੀਨ ਹੋਏਗਾ, ਪੋਲੂਸ਼ਨ ਫ੍ਰੀ ਹੋਏਗਾ, ਉਹਦੇ ਨਾਲ ਲੰਗਸ ਦੀ ਇਨਫੈਕਸ਼ਨਸ, ਅਲਰਜੀਜ਼, ਕੈਂਸਰ, ਸਾਰੀਆਂ ਬਿਮਾਰੀਆਂ ਦੇ ਉੱਤੇ ਹੋਣ ਦੇ ਚਾਂਸਸ ਘਟਦੇ।
ਜੀ। ਜੀ। ਇਹ ਸੀ ਸਾਡੇ ਡਾਕਟਰ Ravneet Grover ਜੀ, ਜੋ ਕਿ MedicAid hospital ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਐਲਐਫ ਨਿਊਜ਼ ਚੌਵੀ ਦੀ ਇਹ ਖਾਸ ਰਿਪੋਰਟ, ਕੈਮਰਾਮੈਨ ਰਾਜ ਕੁਮਾਰ ਦੇ ਨਾਲ ਸੁਰਜੀਤ ਸਿੰਘ।